ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਠੱਗਾਂ ਦਾ ਟੋਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੇਰੁਜ਼ਗਾਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੱਕ ਲਵਾਂਗੇ ਏਕੇ ਨਾਲ, ਲੋੜ ਪਈ ਤਾਂ ਜੁੱਤੀ ਨਾਲ। ਹੱਕ ਲਵਾਂਗੇ ਏਕੇ ਨਾਲ, ਲੋੜ ਪਈ ਤਾਂ ਜੁੱਤੀ ਨਾਲ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਨੌ ਸੌ ਚੁਰਾਨਵੇਂ ਭਰਤੀ ਪੂਰੀ ਕਰੋ, ਪੂਰੀ ਕਰੋ, ਪੂਰੀ ਕਰੋ। ਨੌ ਸੌ ਚੁਰਾਨਵੇਂ ਭਰਤੀ ਪੂਰੀ ਕਰੋ, ਪੂਰੀ ਕਰੋ, ਪੂਰੀ ਕਰੋ। ਖਾਨਾ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਖਾਨਾ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਸ਼ਹੂਰੀ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਸ਼ਹੂਰੀ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੇਰੁਜ਼ਗਾਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨੌ ਸੌ ਚੁਰਾਨਵੇਂ ਭਰਤੀ ਪੂਰੀ ਕਰੋ, ਪੂਰੀ ਕਰੋ, ਪੂਰੀ ਕਰੋ। ਨੌ ਸੌ ਚੁਰਾਨਵੇਂ ਭਰਤੀ ਪੂਰੀ ਕਰੋ, ਪੂਰੀ ਕਰੋ, ਪੂਰੀ ਕਰੋ। ਪੰਜ ਅਪ੍ਰੈਲ ਵਾਲੇ ਹੁਕਮਾਂ ਨੂੰ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਪੰਜ ਅਪ੍ਰੈਲ ਵਾਲੇ ਹੁਕਮਾਂ ਨੂੰ ਭਰਤੀ ਤੇ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਜਦੋਂ ਅਸੀਂ ਚਲੋ ਕੋਈ ਸਾਥੀਓ, ਜਦੋਂ ਅਸੀਂ ਬੈਕਲਾਗ ਦਾ ਮਿਸ਼ਨ ਜਿਹੜਾ ਆਰੰਭਿਆ ਸੀ, ਤੁਹਾਡੇ ਵਿੱਚੋਂ ਹੀ ਸਾਨੂੰ ਮਾੜਾ ਚੰਗਾ ਬੋਲਦੇ ਸੀ ਕਿ ਭਰਤੀ ਖਰਾਬ ਕਰਨ ਵਾਲੇ ਆ ਗਏ। ਮੇਰੀ ਗੱਲ ਦਾ ਗੁੱਸਾ ਨਾ ਕਰਿਆ ਜੇ, ਮੈਂ ਉਹੀ ਬੋਲੂੰਗਾ ਜੋ ਸੱਚ ਹੈ। ਤੁਹਾਡੇ ਵਿੱਚੋਂ ਹੀ ਸਾਨੂੰ ਮਾੜਾ ਕਹਿੰਦੇ ਸੀ, ਅੱਜ ਤੁਸੀਂ ਵੀ ਸਾਡੇ ਨਾਲ ਬੈਠੇ ਹੋ। ਇਹ ਗੱਲ ਬਲਵਿੰਦਰ ਕਾਕਾ ਜੀ ਨੇ ਟੈਂਕੀ ਮੋਰਚੇ ਤੋਂ ਕਹੀ ਸੀ ਕਿ ਅੱਜ ਸਾਨੂੰ ਤੁਸੀਂ ਮਾੜਾ ਕਹਿ ਰਹੇ ਹੋ, ਕੱਲ੍ਹ ਨੂੰ ਤੁਸੀਂ ਵੀ ਸਾਡੇ ਵਿੱਚ ਹੀ ਹੋਵੋਗੇ, ਔਰ ਅੱਜ ਤੁਸੀਂ ਸਾਡੇ ਵਿੱਚ ਬੈਠੇ ਹੋ। ਅਸੀਂ ਜੋ ਬੋਲਿਆ ਉਹ ਸੱਚ ਹੋਇਆ। ਕਹਿੰਦੇ ਸੀ ਬੈਕਲੌਗ ਨਹੀਂ ਮਿਲਣਾ, ਕੋਰਟ ਨੇ ਹੁਕਮ ਜਾਰੀ ਕਰਤੇ ਚਾਰ ਅਪ੍ਰੈਲ ਨੂੰ ਕਿ ਬੈਕਲੌਗ ਪਹਿਲਾਂ ਭਰੋ। ਅਸੀਂ ਹੁਣ ਤੱਕ ਜੋ ਜੋ ਕਿਹਾ ਉਹ ਸੱਚ ਹੋਇਆ, ਔਰ ਅੱਗੇ ਵੀ ਉਮੀਦ ਕਰਦੇ ਹਾਂ ਕਿ ਉਹ ਸੱਚ ਹੀ ਹੋਊਗਾ। ਆ ਚਾਰ ਕੁ ਦਿਨ ਪਹਿਲਾਂ ਸਾਡਾ ਹੀ ਸਾਥੀ ਆਫਰ ਲੈਟਰ ਹੱਥਾਂ 'ਚ ਫੜੀ ਇਸੇ ਦਫ਼ਤਰ ਦੇ ਬਾਹਰ ਨਾਅਰੇਬਾਜ਼ੀ ਕਰ ਰਹੇ ਸੀ ਕਿ ਸਾਨੂੰ ਜੁਆਇਨ ਨਹੀਂ ਕਰਾਇਆ ਜਾ ਰਿਹਾ। ਉਹਦੇ ਵਿੱਚ ਹਰ ਕੈਟਾਗਰੀ ਦਾ ਸਾਥੀ ਮੌਜੂਦ ਸੀਗਾ।
ਉਹਨਾਂ ਨੂੰ ਮੀਟਿੰਗ ਮਿਲੀ ਤਾਂ ਮੀਟਿੰਗ ਦੇ ਵਿੱਚ ਉਹਨਾਂ ਵੱਲੋਂ ਇਹ ਪੱਖ ਰੱਖਿਆ ਗਿਆ ਕਿ ਤੁਸੀਂ ਪਰ ਜੁਆਇਨਿੰਗ ਨਾ ਰੋਕੋ, ਚਾਹੇ ਓਪਨ ਗਿਆਰਾਂ ਸੱਤਰ ਹੀ ਕਰ ਦਿਓ। ਯਾਰ, ਓਪਨ ਗਿਆਰਾਂ ਸੱਤਰ ਕਿਉਂ ਦੀ ਤੁਸੀਂ ਮੰਗ ਕਰ ਰਹੇ ਹੋ? ਤੁਸੀਂ ਛੱਬੀ ਸੌ ਚੁਰਾਨਵੇਂ ਦੀ ਮੰਗ ਕਿਉਂ ਨਹੀਂ ਕਰ ਰਹੇ, ਜੋ ਕੋਰਟ ਦੇ ਹੁਕਮ ਆਏ ਨੇ? ਸੋ ਉਹ ਵੀ ਕਿਤੇ ਨਾ ਕਿਤੇ ਆਪਣੇ ਤੱਕ ਹੀ ਨੇ, ਜਿਹੜੇ ਉਹਨਾਂ ਦੇ ਨਾਲ ਤੁਰੇ ਫਿਰਦੇ ਨੇ, ਜਿਹੜਿਆਂ ਨੂੰ ਅਸੀਂ ਅੱਜ ਮਾੜਾ ਲੱਗ ਰਹੇ ਹਾਂ, ਜਿਨ੍ਹਾਂ ਨੂੰ ਇਹ ਲੱਗ ਰਿਹਾ ਕਿ ਇਹਨਾਂ ਨੇ ਸਾਡੀ ਜੁਆਇਨ ਕੋਰਟ ਜਾ ਕੇ ਰੋਕ ਲਗਾਈ ਆ। ਜਦੋਂ ਗਿਆਰਾਂ ਸੱਤਰ ਜਿਹੜੀ ਉਹ ਮੰਗ ਰੱਖ ਰਹੇ ਨੇ, ਜਦੋਂ ਐਸ ਸੀ ਬੀ ਸੀ ਉਹ ਗਿਆਰਾਂ ਸੱਤਰ ਵਿੱਚ ਨਾ ਆਏ, ਤਾਂ ਉਹ ਵੀ ਸਾਡੇ ਨਾਲ ਇੱਥੇ ਹੀ ਤੁਹਾਨੂੰ ਬੈਠੇ ਹੋਏ ਮਿਲਣਗੇ, ਜਿਵੇਂ ਤੁਸੀਂ ਬੈਠੇ ਹੋਏ ਹੋ। ਜਿਵੇਂ ਤੁਸੀਂ ਪਹਿਲਾਂ ਉਧਰ ਸੀ, ਕੰਮ ਨਹੀਂ ਬਣਿਆ, ਮਜਬੂਰਨ ਤੁਹਾਨੂੰ ਵੀ ਸਾਡਾ ਸਾਥ ਦੇਣਾ ਹੀ ਪਿਆ। ਅਸੀਂ ਤਾਂ ਪਹਿਲੇ ਦਿਨ ਤੋਂ ਕਹਿ ਰਹੇ ਸੀ ਭਰਤੀ ਉਨਾਹਠ ਚੁਰਾਨਵੇਂ ਆ, ਉਨਾਹਠ ਸੌ ਚੁਰਾਨਵੇਂ। ਦੇਖੋ, ਜਿਹੜਾ ਲਾਸਟ ਤੇ ਬੈਠਾ ਹੁੰਦਾ ਨਾ, ਜਿਹਨੂੰ ਆਪਾਂ ਲੋ ਮੈਰਿਟ ਕਹਿੰਦੇ ਆ, ਅਸਲ ਵਿੱਚ ਸਾਨੂੰ ਲੋ ਮੈਰਿਟ ਦਾ ਪਤਾ ਹੀ ਹੈ ਨਹੀਂ ਕਿ ਲੋ ਮੈਰਿਟ ਹੈ ਕੀ ਆ। ਯਾਰ, ਲੋ ਮੈਰਿਟ ਉਹ ਆ ਜਿਹੜਾ ਭਰਤੀ ਤੋਂ ਬਾਹਰ ਆ, ਜਿਹੜਾ ਭਰਤੀ 'ਚ ਨੰਬਰ ਨਹੀਂ ਆਉਂਦਾ, ਉਹ ਲੋ ਮੈਰਿਟ ਆ। ਸਾਡਾ ਨੰਬਰ ਨੰਬਰ ਆਉਂਦਾ ਯਾਰ, ਅਸੀਂ ਲੋ ਮੈਰਿਟ ਕਿਵੇਂ ਹੋ ਗਏ? ਅਸੀਂ ਤਾਂ ਮੈਰੀਟੋਰੀਅਸ ਆ, ਅਸੀਂ ਤਾਂ ਮੈਰਿਟ ਵਾਲੇ ਆ। ਲੋ ਮੈਰਿਟ ਤਾਂ ਉਹ ਆ ਜਿਨ੍ਹਾਂ ਦਾ ਨੰਬਰ ਹੀ ਨਹੀਂ ਆ ਰਿਹਾ। ਤੁਸੀਂ ਤਾਂ ਯਾਰ ਸਕਰੂਟਨੀ ਕਰਾ ਚੁੱਕੇ ਹੋ, ਤੁਸੀਂ ਫੇਰ ਆਪਣੇ ਆਪ ਨੂੰ ਲੋ ਮੈਰਿਟ ਕਹਾ ਰਹੇ ਹੋ। ਤੁਸੀਂ ਲੋ ਮੈਰਿਟ ਨਹੀਂ ਹੈਗੇ, ਤੁਸੀਂ ਮੈਰੀਟੋਰੀਅਸ ਹੋ, ਤੁਸੀਂ ਮੈਰਿਟ ਹੋਲਡਰ ਹੋ। ਲੋ ਮੈਰਿਟ ਉਹ ਆ ਕਿ ਜਿਹਨੂੰ ਲੱਗਦਾ ਕਿ ਉਹਦਾ ਨੰਬਰ ਆਉਣਾ ਹੀ ਨਹੀਂ, ਉਹ ਉਹ ਲੋ ਮੈਰਿਟ ਹੈ। ਜਿਹਦਾ ਉਨਾਹਠ ਸੌ ਚੁਰਾਨਵੇਂ 'ਚ ਨੰਬਰ ਆਉਂਦਾ ਹੀ ਨਹੀਂ ਹੈ, ਉਹ ਲੋ ਮੈਰਿਟ ਹੈ। ਅਸੀਂ ਲੋ ਮੈਰਿਟ ਨਹੀਂ ਹੈਗੇ। ਇੱਥੇ ਦੋ ਲਿਸਟਾਂ ਬਣਾਤੀਆਂ, ਇੱਕ ਤਿੰਨ ਹਜ਼ਾਰ ਤੇ ਇੱਕ ਉਨੱਤੀ ਚੁਰਾਨਵੇਂ। ਆ ਉਨੱਤੀ ਚੁਰਾਨਵੇਂ ਲੋ ਮੈਰਿਟ ਆ ਤੇ ਤਿੰਨ ਹਜ਼ਾਰ ਹਾਈ ਮੈਰਿਟ ਹੈ। ਇਦਾਂ ਦੀ ਕੋਈ ਗੱਲ ਨਹੀਂ। ਪਹਿਲਾਂ ਤੇ ਆਪਣੇ ਮਨ 'ਚੋਂ ਇਹ ਗੱਲ ਕੱਢੋ। ਉਹ ਜਿਹਨਾਂ ਸਾਥੀ ਨੇ ਉਦੋਂ ਗਿਆਰਾਂ ਸੱਤਰ ਦੀ ਗੱਲ ਕੀਤੀ ਆ, ਜਿਹੜੇ ਉਹਨਾਂ ਨਾਲ ਕੈਟਾਗਰੀਆਂ ਵਾਲੇ ਤੁਰੇ ਫਿਰਦੇ ਆ, ਮੈਂ ਦਾਅਵੇ ਨਾਲ ਕਹਿਣਾ ਕਿ ਜੇ ਸਰਕਾਰ ਨੇ ਕੋਈ ਉੱਨੀ ਇੱਕੀ ਕੀਤੀ, ਗਿਆਰਾਂ ਸੱਤਰ ਤੱਕ ਲਿਮੀਟੇਸ਼ਨ ਰੱਖੀ, ਤਾਂ ਜਿਹੜੇ ਐਸ ਸੀ ਬੀ ਸੀ ਉਦਣ ਹੱਥਾਂ 'ਚ ਆਫਰ ਲੈਟਰ ਫੜ ਕੇ ਉਦੋਂ ਪਹੁੰਚੇ ਸੀ, ਮੈਂ ਉਹਨਾਂ ਨੂੰ ਅੱਜ ਵੀ ਸੱਦਾ ਦਿੰਦਾ ਕਿ ਜੇ ਸਰਕਾਰ ਗਿਆਰਾਂ ਸੱਤਰ ਤੱਕ ਸਿਮਟ ਗਈ ਤਾਂ ਸਾਥੀਓ, ਉਹੀ ਆਫਰ ਲੈਟਰ ਫੜ ਕੇ ਤੁਹਾਨੂੰ ਬਾਅਦ 'ਚ ਵੀ ਸਾਡੇ ਕੋਲ ਹੀ ਆਉਣਾ ਪਊਗਾ। ਸੋ ਸਮਾਂ ਰਹਿੰਦਾ, ਜੇ ਤੁਸੀਂ ਹੁਣੇ ਹੀ ਆ ਜਾਓ, ਇਕੱਲੇ ਉਹ ਕੈਟਾਗਰੀਆਂ ਵਾਲੇ ਨਹੀਂ, ਜਿਹੜੇ ਗਿਆਰਾਂ ਸੱਤਰ ਚ ਆਉਂਦੇ ਉਹ ਵੀ ਆ ਜਾਓ। ਮੈਂ ਕਹਿੰਦਾ ਅਸੀਂ ਬਹੁਤ ਜਲਦੀ ਹੱਲ ਆਪਣਾ ਕਰਾ ਲਾਂਗੇ। ਮੈਂ ਇਹਨਾਂ ਸਾਥੀਆਂ ਨੂੰ ਵੀ ਪਹਿਲਾਂ ਕਹਿੰਦਾ ਰਿਹਾ ਕਿ ਬਾਈ ਜੀ, ਲਿਸਟ ਸਰਕਾਰ ਤਿੰਨ ਹਜ਼ਾਰ ਦੀ ਪਾ ਰਹੀ ਆ, ਤਾਂ ਇਹਨਾਂ ਦੇ ਜਿਹੜੇ ਉਸ ਵੇਲੇ ਆਗੂ ਸੀਗੇ, ਉਹ ਨਹੀਂ ਜੀ, ਅਸੀਂ ਤਾਂ ਪੰਜ ਹਜ਼ਾਰ ਦੀ ਕਰਾ ਦਿਆਂਗੇ, ਅਸੀਂ ਤਾਂ ਐਂ ਕਰ ਦਾਂਗੇ, ਅਸੀਂ ਤਾਂ ਪੰਤਾਲੀ ਸੌ ਦੀ ਲਿਸਟ ਪਵਾ ਦਿਆਂਗੇ, ਅਸੀਂ ਤਾਂ ਬੱਤੀ ਸੌ ਦੀ ਪਵਾ ਦਿਆਂਗੇ, ਚੌਂਤੀ ਸੌ ਦੀ ਪਵਾ ਦਿਆਂਗੇ। ਸਾਡੇ ਸਾਹਮਣੇ ਹੀ ਆ ਕੀ ਹੋਇਆ। ਤੁਹਾਨੂੰ ਵੀ ਆਸ ਸੀ ਕਿ ਪੰਤਾਲੀ ਸੌ ਦੀ ਆਊਗੀ, ਫਿਰ ਆ ਗਈ। ਹਮੇਸ਼ਾ ਉਸ ਬੰਦੇ ਦਾ ਸਾਥ ਦਿਓ, ਉਸ ਟੀਮ ਦਾ ਸਾਥ ਦਿਓ ਜਿਹਦਾ ਨੰਬਰ ਉਨਾਹਠ ਸੌ ਚੁਰਾਨਵੇਂ ਦੇ ਲਾਸਟ ਮੋੜ ਤੇ ਆ। ਅਸੀਂ ਉਹ ਲਾਸਟ ਮੋੜ ਵਾਲੇ ਸੀ, ਪਰ ਹੈ ਤਾਂ ਮੈਰੀਟੋਰੀਅਸ ਆਪਾਂ ਵੀ। ਸੋ ਲਾਸਟ ਮੋੜ ਵਾਲਿਆਂ ਦਾ ਸਾਥ ਦਿੱਤਾ ਹੁੰਦਾ, ਉਹ ਐਂਡ ਤੱਕ ਲੈ ਕੇ ਚੱਲਦਾ।
ਸੋ ਇਸ ਕਰਕੇ ਜਿਹੜੇ ਉਹ ਸਾਥੀ ਘਰਾਂ 'ਚ ਬੈਠੇ ਆ, ਜਿਹੜੇ ਆਫਰ ਲੈਟਰ ਲੈ ਕੇ ਕੁਝ ਦਿਨ ਪਹਿਲਾਂ ਇੱਥੇ ਆਏ ਸੀ, ਮੈਂ ਉਹਨਾਂ ਸਾਰੇ ਸਾਥੀਆਂ ਨੂੰ ਸੱਦਾ ਦੇਣਾ ਤੁਹਾਨੂੰ, ਤੁਸੀਂ ਅੱਜ ਨਾ ਆਓ, ਕੱਲ੍ਹ ਨਾ ਆਓ, ਪਰਸੋਂ ਨਾ ਆਓ, ਅਗਲੇ ਦਿਨ ਤੁਹਾਨੂੰ ਇੱਥੇ ਆਉਣਾ ਹੀ ਪਊਗਾ। ਜਿਵੇਂ ਆਹ ਸਾਰੇ ਆਏ ਨੇ, ਪਹਿਲਾਂ ਇਹ ਵੀ ਸਾਡੇ ਨਾਲ ਨਹੀਂ ਸੀ ਹੁੰਦੇ, ਪਹਿਲਾਂ ਇਹ ਵੀ ਤੁਹਾਡੇ ਨਾਲ ਹੀ ਹੁੰਦੇ ਸੀ। ਅੱਜ ਦੁੱਧ ਦਾ ਦੁੱਧ ਪਾਣੀ ਹੋ ਗਿਆ, ਸਾਥੀਆਂ ਨੂੰ ਸਮਝ ਆ ਗਈ ਕਿ ਕੰਮ ਸਹੀ ਕਿਵੇਂ ਹੋ ਸਕਦਾ, ਸਹੀ ਕਰ ਕੌਣ ਰਿਹਾ, ਉਨਾਹਠ ਸੌ ਚੁਰਾਨਵੇਂ ਭਰਤੀ ਨੂੰ ਸਹੀ ਤਰੀਕੇ ਨਾਲ ਲੀਡ ਕੌਣ ਕਰ ਰਿਹਾ, ਕਿਹੜੀ ਟੀਮ।